ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Charanjit Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਮਾਂਹ ਛੋਲਿਆਂ ਦੀ ਦਾਲ, ਜੋ ਕਿ ਰਾਤ ਮੈਂ ਭਿਉਂ ਦਿੱਤੀ ਸੀ। ਦੇਖੋ ਕਲਰ ਕਿੰਨਾ ਚੇਂਜ ਹੋ ਗਿਆ। ਕਾਲੇ ਰੰਗ ਦੀ ਮਾਹਾਂ ਦੀ ਦਾਲ ਦਾ ਰੰਗ ਬਿਲਕੁਲ ਮੂੰਗੀ ਦੀ ਦਾਲ ਵਰਗਾ ਹੋ ਗਿਆ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਨਾਲ ਵੀ ਇਦਾਂ ਦਾ ਹੁੰਦਾ ਕਿ ਦਾਲਾਂ ਦਾ ਰੰਗ ਇੰਨਾ ਜ਼ਿਆਦਾ ਚੇਂਜ ਹੋ ਜਾਂਦਾ ਹੈ, ਇੰਨੀਆਂ ਜ਼ਿਆਦਾ ਪਾਲਿਸ਼ ਕੀਤੀ ਜਾਂਦੀਆਂ ਨੇ ਕਿ ਰੰਗ ਹੀ ਬਿਲਕੁਲ ਬਦਲ ਜਾਂਦਾ ਦਾਲਾਂ ਦਾ। ਸੋ ਇੱਥੇ ਆਪਾਂ ਦਾਲ ਨੂੰ ਜਿਹੜਾ ਭਿਉਂਤਾ ਸੀ, ਹੁਣ ਇਹਨੂੰ ਦੇਖੋ ਝੱਗ ਕਿੰਨੀ ਹੋ ਗਈ ਹੈ ਤੇ ਚੰਗੀ ਤਰ੍ਹਾਂ ਦੋ ਤੋਂ ਤਿੰਨ ਵਾਰ ਪਾਣੀ ਚੇਂਜ ਕਰਕੇ ਧੋ ਕੇ ਫਿਰ ਆਪਾਂ ਇਹਨੂੰ ਦਾਲ ਨੂੰ ਤਿਆਰ ਕਰਾਂਗੇ, ਬਣਾਵਾਂਗੇ। ਤੇ ਚੰਗੀ ਤਰ੍ਹਾਂ ਸਾਫ਼ ਕਰ ਲਓ, ਪਾਣੀ ਨੂੰ ਡੋਲ ਦਿਓ। ਡੋਲਣ ਤੋਂ ਬਾਅਦ ਆਪਾਂ ਸਾਫ਼ ਪਾਣੀ ਪਾ ਕੇ ਮਿੱਟੀ ਦੇ ਭਾਂਡੇ ਦੇ ਵਿੱਚ ਅੱਜ ਹਾਰੇ ਦੇ ਵਿੱਚ ਦਾਲ ਤਿਆਰ ਕਰਾਂਗੇ। ਤੇ ਧੋਤੀ ਹੋਈ ਦਾਲ ਨੂੰ ਮਿੱਟੀ ਦੇ ਭਾਂਡੇ ਦੇ ਵਿੱਚ ਪਾ ਲਵਾਂਗੇ। ਤੇ ਉਧਰ ਆਪਾਂ ਹਾਰਾ ਵੀ ਤਿਆਰ ਕਰ ਲਿਆ। ਹਾਰੇ ਦੇ ਵਿੱਚ ਦਾਲ ਨੂੰ ਰੱਖ ਦੇਵਾਂਗੇ। ਅੱਧਾ ਪੌਣਾ ਘੰਟਾ ਹੋ ਗਿਆ ਦਾਲ ਰਿੱਝਦੀ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਤਿੰਨ ਤੋਂ ਚਾਰ, ਥੋੜ੍ਹੀ ਜਿਹੀ ਲਾਲ ਮਿਰਚ, ਇੱਕ ਚਮਚ ਹਲਦੀ ਤੇ ਇੱਕ ਚਮਚ ਨਮਕ ਦਾ ਇਹਦੇ ਵਿੱਚ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਹਾਰੇ ਦੇ ਵਿੱਚ ਦਾਲ ਬਣਨ ਨੂੰ ਟਾਈਮ ਬਹੁਤ ਲੱਗਦਾ, ਪਰ ਇਹ ਸਵਾਦ ਬਹੁਤ ਜ਼ਿਆਦਾ ਬਣਦੀ ਹੈ। ਜਿਹੜੇ ਮਿੱਟੀ ਦੇ ਭਾਂਡੇ ਦੇ ਵਿੱਚ ਆਪਾਂ ਦਾਲ ਧਰੀ ਹੈ, ਇਹ ਆਪਾਂ ਗੈਸ ਤੇ ਵੀ ਰੱਖ ਸਕਦੇ ਹਾਂ ਤੇ ਇਹਨੂੰ ਆਪਾਂ ਹਾਰੇ ਦੇ ਵਿੱਚ ਵੀ ਯੂਜ਼ ਕਰ ਸਕਦੇ ਹਾਂ। ਇਹ ਮਿੱਟੀ ਦਾ ਭਾਂਡਾ ਤੁਸੀਂ ਘੁਮਿਆਰ ਕੋਲੋਂ ਲੈ ਸਕਦੇ ਹੋ, ਜਿਹਦੇ ਕੋਲ ਘੜੇ ਲੈਂਦੇ ਹਾਂ ਆਪਾਂ, ਉਹਨਾਂ ਕੋਲ ਇਹ ਬਰਤਨ ਮਿਲ ਜਾਂਦੇ ਨੇ। ਤੇ ਦਾਲ ਨੂੰ ਰਿੱਝਦੀ ਨੂੰ ਕਾਫੀ ਟਾਈਮ ਹੋ ਗਿਆ। ਹੁਣ ਆਪਾਂ ਇਹਦਾ ਤੜਕਾ ਤਿਆਰ ਕਰਾਂਗੇ। ਘਿਓ ਜਾਂ ਤੇਲ ਦੇ ਵਿੱਚ ਤੁਸੀਂ ਤੜਕਾ ਲਗਾ ਸਕਦੇ ਹੋ। ਪਿਆਜ਼, ਅਦਰਕ, ਲਸਣ, ਟਮਾਟਰ, ਹਰੀ ਮਿਰਚ ਪਾ ਸਕਦੇ ਹੋ ਤੇ ਕੋਈ ਮਸਾਲੇ ਤੁਸੀਂ ਵਰਤਣੇ ਤਾਂ ਉਹ ਵੀ ਪਾ ਸਕਦੇ ਹੋ। ਧਨੀਆ ਪਾਊਡਰ ਪਾ ਸਕਦੇ ਹੋ, ਗਰਮ ਮਸਾਲਾ। ਤੁਸੀਂ ਦੇਖ ਰਹੇ ਹੋ Charanjit Kitchen. ਜੇ ਤੁਸੀਂ ਫੇਸਬੁੱਕ ਦੇ ਪੇਜ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਜ਼ਰੂਰ। ਤੜਕਾ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਵਾਂਗੇ ਤੇ ਥੋੜੀ ਦੇਰ ਹੋਰ ਇਹਨੂੰ ਪੱਕਣ ਦੇਵਾਂਗੇ ਤਾਂ ਜੋ ਤੜਕੇ ਦਾ ਪ੍ਰੋਪਰ ਸਵਾਦ ਦਾਲ ਦੇ ਵਿੱਚ ਆ ਜਾਵੇ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਮਿਲਾਂਗੇ ਇਦਾਂ ਦੀਆਂ ਹੀ ਆਸਾਨ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ।